ਜਾਪਾਨ ਵਿੱਚ ਇਸ ਵਾਰੀ hocky ਦੇ ਬ੍ਰੌਂਜ਼ ਮੈਡਲ ਲਿਆਉਣ ਵਾਲੇ ਪੰਜਾਬ ਦੇ ਖਿਡਾਰੀਆਂ ਨੂੰ ਇੱਕ ਹੋਰ ਤੋਹਫਾ ਮਿਲ ਗਿਆ ਏ। ਹਾਕੀ ਟੀਮ ਵੱਲੋਂ ਓਲੰਪਿਕ ਵਿੱਚ ਬ੍ਰੌਂਜ਼ ਮੈਡਲ ਲਿਆਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ। ਇਸੇ ਦੇ ਚੱਲਦੇ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋਏ Jalandhar ਦੇ ਮਿੱਠਾਪੁਰ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਿੱਠਾਪੁਰ ਦਾ ਨਾਮ ਹਾਕੀ ਟੀਮ ਦੇ ਕਪਤਾਨ ਮਨਪ੍ਰੀਤ ਸਿੰਘ ਦੇ ਨਾਮ ਤੇ ਰੱਖਿਆ ਗਿਆ, ਜਿਸ ਤੋਂ ਬਾਅਦ ਮਨਪ੍ਰੀਤ ਦੇ ਪਰਿਵਾਰ ਵਾਲਿਆਂ ਵਿੱਚ ਖੁਸ਼ੀ ਦੀ ਲਹਿਰ ਪਾਈ ਗਈ।
ਜੀ ਸਰ, ਨਾਲ ਆ ਜਾਓ।
ਤੁਹਾਡੇ ਦਾ ਇਹ ਬੂਟੇ ਅੱਜ ਇੰਨੇ ਮੁਕਾਮ ਤੇ ਅੱਜ ਉਹਨਾਂ ਨੇ ਸਨਮਾਨ ਜੋੜੇ ਕਿਹੋ ਜਿਹੀ?
ਯਾਰ ਦੇਖੋ, ਇਦੋਂ ਖੁਸ਼ੀ ਦੀ ਗੱਲ ਕੀ ਹੋ ਸਕਦੀ? ਸਾਡੇ ਬੱਚੇ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆ ਰਹੇ ਔਰ ਸਾਡੇ ਪਿੰਡ ਦਾ ਨਾਂ ਓਲੰਪ ਜਿਹੜਾ ਸਕੂਲ ਦਾ ਨਾਂ ਜਿਹੜਾ ਓਲੰਪੀਅਨ ਮਨਪ੍ਰੀਤ ਸਿੰਘ ਰੱਖਿਆ ਤੇ ਇੱਕ ਦਾ ਨਾਂ ਜਿਹੜਾ ਓਲੰਪੀਅਨ ਮਨਦੀਪ ਸਿੰਘ ਰੱਖਿਆ। ਸੋ ਆਉਣ ਵਾਲੀਆਂ ਜਨਰੇਸ਼ਨਸ ਲਈ ਮੋਟੀਵੇਸ਼ਨ ਹੈ, ਇੱਕ ਪੋਜ਼ਿਟਿਵ ਸਾਈਨ ਹੈ ਕਿ ਸਾਡੀ ਸੁਸਾਇਟੀ ਜਿਹੜੀ ਆ ਸਪੋਰਟਸ ਦੇ ਥਰੂ ਜਾਂ ਕਿਸੇ ਫੀਲਡ ਦੇ ਥਰੂ ਵੀ ਕੋਈ ਲੈਵਲ ਵੀ ਅਚੀਵ ਕਰ ਸਕਦੀ ਆ। ਔਰ ਮੈਂ ਆਸ ਕਰਦਾ ਇਹ ਬੱਚੇ ਜਿਹੜੇ ਅੱਗੇ ਜਾ ਕੇ ਜਿਹੜੇ ਯੰਗਸਟਰਸ ਲਈ ਮੋਟੀਵੇਟਰ ਬਣਨਗੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਸੇਧ ਦੇਣਗੇ। ਦੇਖੋ, ਤੁਸੀਂ ਮਿਹਨਤ ਕਰੋਗੇ, ਜ਼ਿੰਦਗੀ ਦੇ ਵਿੱਚ ਕੁਝ ਵੀ ਅਚੀਵ ਕਰ ਸਕਦੇ ਹੋ। ਇਹ ਇੱਕ ਬੜਾ ਕਲੀਅਰ ਕੱਟ ਮੈਸੇਜ ਆ, ਵੈਸੇ ਤਾਂ ਦੁਨੀਆ ਦੇ ਉੱਤੇ ਮੈਸੇਜ ਆ, ਔਰ ਉਹਦੇ ਵਿੱਚ ਤੁਸੀਂ ਜ਼ਰੀਆ ਬਣੋ, ਉਹਦੇ ਵਿੱਚ ਹਰਡਲ ਨਾ ਬਣੋ, ਕਿਉਂਕਿ ਬੱਚਿਆਂ ਕੋਲ ਬਹੁਤ ਪੋਟੈਂਸ਼ੀਅਲ ਆ, ਯੰਗ ਜਨਰੇਸ਼ਨ ਕੋਲ ਬਹੁਤ ਪੋਟੈਂਸ਼ੀਅਲ ਆ। ਇੱਕ ਪੋਜ਼ਿਟਿਵ ਜਿਹੜੀ ਹਾਂ ਪੱਖੀ ਸੋਚ ਆ, ਉਹਨੂੰ ਕਿਤੇ ਵੀ ਲਿਜਾ ਸਕਦੀ ਆ। ਸਾਡੀ ਸੁਸਾਇਟੀ ਦੀ ਪ੍ਰੋਬਲਮ ਜਿਹੜੀ ਆ, ਉਹ ਕਿਤੇ ਨਾ ਕਿਤੇ ਨੈਗੇਟਿਵਿਟੀ ਆ, ਹਾਂ ਨਾ ਪੱਖੀ ਆ। ਸੋ ਮੈਨੂੰ ਐ ਲੱਗਦਾ ਹੁੰਦਾ ਵੀ ਜਿਹਦੀ ਵੀ ਲਾਈਫ ਦੇ ਵਿੱਚ ਤੁਸੀਂ ਜੋ ਵੀ ਕੰਟਰੀਬਿਊਟ ਕਰ ਸਕਦੇ ਆ, ਉਹ ਤੁਹਾਨੂੰ ਕਰਨਾ ਚਾਹੀਦਾ। ਨਹੀਂ, ਡੈਫੀਨੇਟਲੀ। ਦੇਖੋ ਦੇਖੋ ਹੋਇਆ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਹ ਪਾਈਲ ਅਪ ਹੋ ਗਿਆ। ਅਸੀਂ ਆਊਟਸੋਰਸਿੰਗ ਕਰਨੀ ਸ਼ੁਰੂ ਕਰ ਲਈ। ਆਊਟਸੋਰਸਿੰਗ, ਅੱਛਾ, ਗਾਂਹ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜੇ ਤਾਂ ਇਹ ਆਨਗੋਇੰਗ ਪ੍ਰੋਸੈਸ ਰਹਿੰਦਾ। ਹੁਣ ਪੰਦਰਾਂ ਸਾਲਾਂ ਦਾ ਬੈਕਲੌਗ ਜਿਹੜਾ, ਉਹਦੇ ਵਿੱਚ ਤੁਹਾਨੂੰ ਫੰਡਿੰਗ ਵੀ ਚਾਹੀਦੀ ਆ, ਉਹਦੇ ਵਿੱਚ ਤੁਹਾਨੂੰ ਕਈ ਚੀਜ਼ਾਂ ਚਾਹੀਦੀਆਂ, ਕਿਉਂਕਿ ਸਰਕਾਰ ਤੌਰ ਤੇ ਉਹ ਆਊਟਸੋਰਸਡ ਹੈਗੇ ਆ। ਉਹਦੀਆਂ ਜਿਹੜੀਆਂ ਐਜੂਕੇ ਜਿਹੜੀਆਂ ਐਜੂਕੇਸ਼ਨ ਦੀਆਂ, ਜਿਹੜੀਆਂ ਉਹਨਾਂ ਦੀਆਂ ਏਜ ਰਿਲੈਕਸੇਸ਼ਨ ਦੀਆਂ, so there are number of problems. ਤੋਂ ਮੈਨੂੰ ਲੱਗਦਾ ਵੀ ਉਹਨੂੰ ਹੌਲੀ ਹੌਲੀ ਸੋਲਵ ਜਿਹੜਾ ਕੀਤਾ ਜਾ। ਉਹ ਤਾਂ ਇੱਕ ਕਿਸੇ ਇਹੋ ਜਿਹੇ ਕੰਟੈਸਟ ਦੇ ਵਿੱਚ ਸੀ। ਮੈਂ ਤਾਂ ਇਹ ਕਹਿੰਦਾ ਵੀ ਜੇ ਇੰਨਾ ਕੁਝ ਫ੍ਰੀ ਦੇਈ ਜਾਓਗੇ, ਫਿਰ ਅਲਟੀਮੇਟਲੀ ਜਿਹੜਾ ਫਾਈਨੈਂਸ਼ੀਅਲੀ ਜਨਰੇਟ ਕਿਵੇਂ ਕਰਾਂਗੇ? ਕਿਉਂਕਿ ਸਾਡੇ ਸਾਰੇ ਸੋਰਸਸ ਜਦੋਂ ਮਤਲਬ ਕਹਿ ਲਓ ਕਿ ਬਰਨ ਹੋ ਜਾਣਗੇ, ਫਿਰ ਆਪਾਂ ਆਪਾਂ ਡਿਵੈਲਪਮੈਂਟ ਦੀ ਕਿਵੇਂ ਗੱਲ ਕਰਾਂਗੇ? ਬੇਸਿਕਲੀ ਸਾਨੂੰ ਇਹ ਸੋਚ ਸਮਝ ਕੇ ਕਰਨਾ ਚਾਹੀਦਾ। ਮੇਰੀ ਤਾਂ ਗੱਲ ਇੰਨੀ ਹੈ, ਪਰ ਇਹਨੂੰ ਨੈਗੇਟਿਵ ਪਾਸੇ ਨੂੰ ਨਾ ਲੈ ਕੇ ਜਾਓ, ਇਹਨੂੰ ਖਬਰ ਵਾਲੇ ਪਾਸੇ ਨੂੰ ਨਾ ਲੈ ਕੇ ਜਾਓ, ਇੱਕ ਪੋਜ਼ਿਟਿਵ ਉਹਦੇ ਵਿੱਚ ਅਪਰੋਚ ਸਾਨੂੰ ਮੈਨੂੰ ਲੱਗਦਾ ਪ੍ਰੋਜੈਕਟ ਕਰਨਾ ਚਾਹੀਦਾ।
ਐਕਚੁਅਲੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਕਿਉਂਕਿ ਇੱਕ ਸਪੋਰਟਸ ਪਰਸਨ ਲਈ ਔਰ ਪਰਸਨਲੀ ਮੇਰੇ ਲਈ ਬਹੁਤ ਜ਼ਿਆਦਾ ਇੱਕ ਵੱਡੀ ਗੱਲ ਹੈ, ਕਿਉਂਕਿ ਮੈਂ ਇੱਥੇ ਸਕੂਲ ਦੇ ਵਿੱਚ ਥੋੜ੍ਹਾ ਚਿਰ ਪੜ੍ਹਿਆ ਵੀ ਹਾਂ, ਠੀਕ ਹੈ। ਇੱਥੇ ਮੇਰੀ ਜਿਹੜੀ ਫੈਮਿਲੀ ਹੈ, ਮੇਰੇ ਜਿੰਨੇ ਵੱਡੇ ਭਰਾ ਸਾਰੇ ਇੱਥੇ ਪੜ੍ਹੇ ਆ, ਜਿੰਨੇ ਸਾਡੇ ਹੋਰ ਵੀ ਜਿੰਨੇ ਵੀ ਸਾਰੇ ਇੱਥੇ ਬਹੁਤ ਜ਼ਿਆਦੀਆਂ ਯਾਦਾਂ ਜੁੜੀਆਂ ਹੋਈਆਂ। ਮੈਂ ਟੂ ਇਹਦੇ ਸਕੂਲ ਵੱਲੋਂ ਕਾਫੀ ਟੂਰਨਾਮੈਂਟ ਵੀ ਖੇਡਦਾ ਰਿਹਾ ਹਾਂ ਅਤੇ ਅੱਜ ਮੇਰੇ ਨਾਮ ਦੇ ਨਾਂ ਅੱਗੇ ਲੱਗ ਰਿਹਾ ਅਤੇ ਮੈਨੂੰ ਬਹੁਤ ਜ਼ਿਆਦਾ ਇੱਕ ਖੁਸ਼ੀ ਆ ਕਿ ਇੱਕ ਮੈਨੂੰ ਲੱਗਦਾ ਕਿ ਆਉਣ ਵਾਲੀ ਜਨਰੇਸ਼ਨ ਦੇ ਲਈ ਇੱਕ ਬਹੁਤ ਜ਼ਿਆਦਾ ਪੋਜ਼ੀਟਿਵ ਚੀਜ਼ ਹੈ ਕਿ ਉਹਨਾਂ ਨੂੰ ਵੀ ਇਹੀ ਰਹੂਗਾ ਕਿ ਹਾਂ ਕਿ ਅਸੀਂ ਵੀ ਮਨਪ੍ਰੀਤ ਵਾਂਗੂ ਬਣਨਾ ਜਾਂ ਮਨਦੀਪ ਵਾਂਗੂ ਬਣਨਾ, ਕਿ ਜੇ ਅਸੀਂ ਵੀ ਵਧੀਆ ਖੇਡਾਂਗੇ, ਦੇਸ਼ ਦਾ ਨਾਂ ਰੌਸ਼ਨ ਕਰਾਂਗੇ ਅਤੇ ਸਾਡੇ ਨਾਂ ਨਾਂ ਦੇ ਵੀ ਅੱਗੇ ਸਕੂਲ ਲੱਗਣਗੇ। ਇਹ ਨਹੀਂ ਹੈ ਕਿ ਹਾਂ ਕਿ ਇਹਦੇ ਇੱਕ ਦੋ ਦਿਨ ਦਾ ਜਾਂ ਮਹੀਨੇ ਦਾ ਇਹ ਕੰਮ ਆ, ਇਹਦੇ ਵਿੱਚ ਸਾਲ ਲੱਗ ਜਾਂਦੇ ਆ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੈਨੂੰ ਜਦੋਂ ਮੈਂ ਹਾਕੀ ਸਟਾਰਟ ਕੀਤੀ ਤਾਂ ਹੁਣ ਤੱਕ ਮੈਨੂੰ ਉੱਨੀ ਸਾਲ ਹੋ ਗਏ ਮੈਨੂੰ ਹਾਕੀ ਖੇਡਦਿਆਂ, ਅਤੇ ਇਹਦੇ ਵਿੱਚ ਜੋ ਪਿੱਛੇ ਸੰਘਰਸ਼ ਆ ਉਹ ਵੀ ਬਹੁਤ ਜ਼ਿਆਦਾ ਹੁੰਦਾ ਆ। ਅਤੇ ਇਸ ਕਰਕੇ ਇਹ ਕਿ ਹਾਂ ਕਿ ਜੇ ਤੁਸੀਂ ਕੁਛ ਬਣਨਾ ਚਾਹੁੰਦੇ ਨਾ, ਇੱਕ ਏਮ ਹੋਣਾ ਚਾਹੀਦਾ ਆ, ਉਹਨੂੰ ਅਚੀਵ ਕਰਨ ਲਈ ਤੁਹਾਨੂੰ ਬਹੁਤ ਜ਼ਿਆਦਾ ਹਾਰਡ ਵਰਕ, ਬਹੁਤ ਜ਼ਿਆਦਾ ਸੈਕਰੀਫਾਈਸ ਚੀਜ਼ਾਂ ਕਰਨੀਆਂ ਪੈਂਦੀਆਂ, ਤਾਂ ਹੀ ਤੁਹਾਨੂੰ ਉਹ ਜਿਹੜਾ ਮੁਕਾਮ ਹੈ ਹਾਸਿਲ ਕਰ ਸਕਦੇ ਆ। ਗਾਹਾਂ ਤੇ ਇਹੀ ਹੈ ਕਿ ਸਰ ਹੁਣ ਸਾਡਾ ਜਲਦੀ ਕੈਂਪ ਲੱਗੂਗਾ, ਅਸੀਂ ਆਪਣਾ ਵਾਪਸ ਜਾ ਕੇ ਆਪਣਾ ਫਿਟਨੈਸ 'ਤੇ ਕੰਮ ਕਰਾਂਗੇ, ਜੋ ਸਾਡਾ ਟਾਰਗੇਟ ਹੈ ਹੁਣ, ਕਿਉਂਕਿ ਹੁਣ ਨਿਊ ਸਰਕਲ ਸ਼ੁਰੂ ਹੋ ਜਾਣਾ ਆ, ਠੀਕ ਹੈ। ਹੁਣ ਆਹ ਸਾਡਾ ਹੋ ਗਿਆ, ਠੀਕ ਹੈ, ਅਸੀਂ ਮੈਡਲ ਜਿੱਤ ਲਿਆ, ਬਹੁਤ ਜ਼ਿਆਦਾ ਖੁਸ਼ੀ ਹੈ, ਬਟ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਜ਼ਿਆਦਾ ਅੱਗੇ ਵਧਣਾ ਚਾਹੁੰਦੇ ਹਾਂ, ਹੋਰ ਅੱਗੇ ਜਾ ਕੇ ਦੇਸ਼ ਦੇ ਨਾਂ ਦੇਸ਼ ਲਈ ਮੈਡਲ ਜਿੱਤਣਾ ਚਾਹੁੰਦੇ ਹਾਂ, ਹੋਰ ਜ਼ਿਆਦਾ ਅੱਗੇ ਓਲੰਪਿਕਸ ਵੀ ਆ ਰਹੀਆਂ, ਪੈਰਿਸ ਓਲੰਪਿਕਸ ਦੇ ਵਿੱਚ ਆਪਣਾ ਵਧੀਆ ਪਰਫੋਰਮੈਂਸ ਦੇਣਾ ਚਾਹੁੰਦੇ ਹਾਂ। ਬਿਲਕੁਲ ਸਰ, ਕਿਉਂਕਿ ਮੇਰੇ ਫਾਦਰ ਸਾਹਿਬ ਦਾ ਮੈਂ ਅੱਜ ਬਹੁਤ ਜ਼ਿਆਦਾ ਮਿਸ ਕਰਾਂ, ਕਿਉਂਕਿ ਸਾਡਾ ਘਰ ਜਿਹੜਾ ਪੁਰਾਣਾ ਘਰ ਉਹ ਸਕੂ ਇੱਥੇ ਸਕੂਲ ਦੇ ਬਿਲਕੁਲ ਸਾਹਮਣੇ ਆ, ਅਤੇ ਅਸੀਂ ਉਹ ਸਕੂਲ ਮੇਰੇ ਫਾਦਰ ਸਾਹਿਬ ਇੱਥੇ ਪੜ੍ਹੇ ਆ, ਸਾਰਾ ਕੁਝ ਇੱਥੇ ਰਿਹਾ ਕਿ ਅੱਜ ਜੇ ਉਹ ਹੁੰਦੇ ਤਾਂ ਉਹਨਾਂ ਨੇ ਵੀ ਇੱਕ ਬਹੁਤ ਜ਼ਿਆਦਾ ਪ੍ਰਾਊਡ ਹੁੰਦਾ ਕਿ ਹਾਂ ਕਿ ਮੇਰੇ ਮੁੰਡੇ ਦਾ ਨਾਮ ਇੱਦਾਂ ਲੱਗ ਰਿਹਾ ਆ, ਅਤੇ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਮਿਸ ਕਰ ਰਿਹਾ, ਕਿਉਂਕਿ ਅੱਜ ਸਭ ਕੁਛ ਅਸੀਂ ਜਿੱਤ ਲਿਆ, ਸਭ ਕੁਛ ਆ ਗਿਆ, ਬਟ ਇਸ ਵਾਰ ਉਹ ਨਹੀਂ ਹੈ ਕਿ ਉਹ ਸਭ ਕੁਛ ਇਹ ਦੇ ਸਕਦੇ।
SMZ Punjab ਦੇ ਲਈ Jalandhar ਤੋਂ ਸੁਖਜਿੰਦਰ ਸਿੰਘ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.